ਅਜੇ ਮੁੱਤਰ ਮੁੱਤਰ ਝਾਖਦਾ ਉਹ ਕਹਿੰਦਾ ਤਾਂ ਪੱਠੇ ਦਾ ਖੋਲੇ ਹੁਣ ਇਹ ਮੁੱਤਰ ਮੁੱਤਰ ਵੀ ਖੋਣੀ ਹੈ ਜੇ ਮਾਨ ਸਾਹਿਬ ਜੇ ਗੱਲਾਂ ਅਧੀਆਂ ਰਹਿੰਦੀਆਂ ਨੇ ਤੁਸੀਂ ਵਿੱਚੋਂ ਚੱਲੇ ਹੋ ਤੁਸੀਂ ਪਹਿਲੇ ਹੀ ਸਤੋਂਵੇਂ ਫਾਈਨਲ ਕਰਨਾ ਚਾਹੁੰਦੇ ਹੋ ਵੀ ਮੋਰਚਾ ਲੱਗੂਗਾ ਕਿ ਨਹੀਂ ਲੱਗੂਗਾ ਇਹਦਾ ਸਾਡਾ ਡਿਸੀਜਨ ਸੀ ਵੀ ਜਦੋਂ 18 ਉਹ ਨਹੀਂ ਮੰਗਾ ਤੇ ਮੋਰਚੇ ਦੇ ਬਾਰੇ ਗੱਲ ਹੋ ਗਈ ਬਾਅਦ ਚ ਬੈਠ ਕੇ ਫਿਰ ਫਾਈਨਲ ਕਰਾਂਗੇ ਮੋਰਚਾ ਲਾਉਣਾ ਚਾਹੀਦਾ ਤੇ ਨਹੀਂ ਲਾਉਣਾ ਚਾਹੀਦਾ ਇਹ ਕਹਿ ਕੇ ਚਲੇਗੇ ਵੀ ਜਿਹੜੀਆਂ ਪਹਿਲੀਆਂ ਮੰਗਾ ਮੰਨੀਆਂ ਨੇ ਉਹ ਵੀ ਸਾਰੀਆਂ ਖਤਮ ਤੇ ਜਾਓ ਜਿਹੜਾ ਕੁਝ ਕਰਨਾ ਕਰ ਮਿਹਨਤ ਹੈ ਤੋ ਗੱਲ ਤੋੜਨ ਤੋਂ ਬਾਅਦ ਅੱਜ ਸਵੇਰੇ ਵੱਡੀ ਪੱਧਰ ਤੇ ਛਾਪੇਮਾਰੀ ਕਰਕੇ ਜਿਹੜੀ ਲਗਭਗ 10 ਵੀਕਲ ਮੇਰੇ ਆਏ ਨੇ ਰਾਤ ਨੂੰ ਸੈਂਕੜਿਆਂ ਚ ਕਿਸਾਨਾਂ ਲਗਮਾਂ ਦੇ ਘਰਾਂ ਦੇ ਛਾਪੇਮਾਰੀ ਕੀਤੀ ਹੈ ਦਰਜਣਾ ਕਿਸਾਨ ਗਿਰਫਤਾਰ ਕੀਤੇ ਨੇ ਕਿਸਾਨ ਸਾਥੀਓ ਮੈਂ ਗੁਗਿੰਦਰ ਸਿੰਘ ਹੋ ਰਹਾ ਹਾਂ ਸੂਬਾ ਪ੍ਰਧਾਨ ਭਾਰਤੀ ਕਿਸਾਨ ਜੋਨਿਕਤਾ ਹੋ ਰਹਾ ਕੱਲ ਵੀ ਜਿਹੜੀ ਸਾਡੀ ਮੁੱਖ ਮੰਤਰੀ ਭਗਵੰਤ ਮਾਨ ਦਾ ਮੀਟਿੰਗ ਹੋਈ ਹੈ ਜਿਹਦੇ ਵਿੱਚ ਉਹ ਮੁੱਖ ਮੰਤਰੀ ਸਾਹਿਬ ਗੁੱਸੇ ਨਾਲ ਗੱਲ ਤੋੜ ਕੇ ਗਏ ਜਿੰਦਗੀ ਦੇ ਵਿੱਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਮੀਟਿੰਗ ਦੇ ਅੱਧ ਵਿਚਾਲੇ ਉਹ ਜਦੋਂ ਕਿ ਅਧੀਆਂ ਮੰਗਾਂ ਤੇ ਚਰਚਾ ਹੋਈ 18 ਮੰਗਾਂ ਤੋਂ 9 ਮੰਗਾਂ ਤੇ ਤਕਰੀਬਨ ਗੱਲਬਾਤ ਹੋਈ ਤੇ 9 ਮੰਗਾਂ ਤੇ ਬਾਕੀ ਮੁੱਖ ਮੰਤਰੀ ਸਾਹਿਬ ਦੀ ਅੱਖ 'ਚ ਫ੍ਰੈਕਸ਼ਨ ਸੀ ਟ੍ਰੀਟਮੈਂਟ ਵਾਸਤੇ ਜਾਣਾ ਸੀ ਉਹਨਾਂ ਨੇ ਗੱਲ ਕਰਨ ਦੀ ਬਾਜ਼ੀ ਸੀ ਜਾ ਸਕਦੀ ਸੀ ਜਦੋਂ ਇਹ ਵੇਰਵਾ ਦਿੱਤਾ ਸੀ ਉਹਨਾਂ ਨੇ ਜਾਣ ਦੀ ਕਹਿਰ ਤੁਸੀਂ ਜਾ ਸਕਦੇ ਹੋ ਜਦੋਂ ਜਾਣਾ ਤੁਸੀਂ ਚਲੇ ਜਾਓ ਉਹ ਗੱਲ ਸੁਣ ਕੇ ਜਾ ਪਰ ਅਸੀਂ ਇਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਸਮਾਂ ਪੁੱਛਿਆ ਸੀ ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ ਜਦੋਂ ਇਹਨਾਂ ਨੇ ਖੁੱਲਾ ਸਮਾਂ ਕਿਹਾ ਫਿਰ ਅਸੀਂ ਵਿਸਤਾਰ 'ਚ ਗੱਲ ਸ਼ੁਰੂ ਕੀਤੀ ਜੇ ਇਹ ਕਹਿੰਦੇ ਵੀ ਸਾਡੇ ਕੋਲ 2 ਘੰਟੇ ਆ ਅਸੀਂ 2 ਘੰਟਿਆਂ ਦੇ ਵਿੱਚ ਆਪਣੀ ਗੱਲ ਸੁਨੇਟਣ ਦੀ ਕੋਸ਼ਿਸ਼ ਕਰਦੇ ਪਰ ਅਫਸੋਸ ਖੁੱਲਾ ਸਮਾਂ ਦੇ ਕੇ ਫਿਰ ਵੀ ਇਹਨਾਂ ਨੇ ਅੱਖ ਦੀ ਫੈਕਸ਼ਨ ਕਰਾਉਣੀ ਸੀ ਚਲੋ ਇਹਨਾਂ ਦੀ ਪ੍ਰੈਕਟਮੈਂਟ ਸੀ ਜ਼ਿਆਦਾ ਸੀ ਇਹਨਾਂ ਨੇ ਕੋਈ ਗੱਲ ਨਹੀਂ ਪਰ ਜਾਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਵੀ ਤੁਸੀਂ ਬਰਸੋਂ ਵਾਲੇ ਧਰ ਲੈਣੇ ਤੇ ਬਾਜੇ ਜਤ ਸਾਡੇ ਸਾਥੀਆਂ ਗੁਨੇ ਜਵਾਬ ਚ ਕਿਹਾ ਵੀ ਅਸੀਂ ਵਿਚਾਰ ਲਾਂਗੇ ਜੀ ਉਹ ਕਹਿੰਦਾ ਵਿਚਾਰਨਾ ਨਹੀਂ ਤੁਸੀਂ ਦੱਸੋ ਵੀ ਪਾਸੋਂ ਦਾ ਕੀ ਕਰਨਾ ਫਿਰ ਮੈਂ ਤੋਂ ਮਤਲਬ ਮੈਂ ਨਾ ਲਾੜੀ ਬੈਠਾ ਸੀ ਮੈਂ ਕਿਹਾ ਵੀ ਸਾਥੀ ਅਸੀਂ ਮੋਤਰ-ਮੋਤਰ ਵੀ ਸਾਡੀ ਕੋਣੀ ਹੈ ਜਾਨੀ ਮੋਤਰ-ਮੋਤਰ ਦਾ ਸਾਡੇ ਬਹੁਤ ਸਾਰੇ ਸਾਥੀਆਂ ਨੂੰ ਇਹ ਗੱਲ ਸਮਝ ਨਹੀਂ ਆਈ ਵੀ ਹੁੰਦੀ ਕੀ ਹੈ ਇਹ ਮੋਤਰ-ਮੋਤਰ ਜਿਵੇਂ ਕਿਸੇ ਮਜ਼ਦੂਰ ਤੋਂ ਕਿਸੇ ਨੇ ਪੱਠੇ ਖੋਲੇ ਕਿਸੇ ਦੇ ਵੱਢਦਾ ਸੀ ਖਰਚ ਕਿਸੇ ਕਿਸਾਨ ਨੇ ਪੱਠੇ ਖੋਣ ਤੋਂ ਬਾਅਦ ਉਹਨੇ ਤੇ ਥੱਪੜ ਮਾਰੇ ਉਹ ਰੋਣ ਲੱਗ ਗਿਆ ਇਹਦੋਂ ਹੁੰਦਾ ਹੋ ਰੋ ਕੇ ਉਹਦੇ ਕਲੀਜਾ ਛਾਤੀ ਵੀ ਜਾਂਦਾ ਨਾਲੇ ਰੋਈ ਵੀ ਜਾਂਦਾ ਉਧਰੋਂ ਕਿਸਾਨ ਮੂਰ ਨੂੰ ਕਹਿੰਦਾ ਕਹਿੰਦਾ ਮੋਤਰ ਮੋਤਰ ਅਜੇ ਮੋਤਰ ਮੋਤਰ ਛਾਦਨਾ ਉਹ ਕਹਿੰਦਾ ਤਾਂ ਪੱਠੇ ਤਾਂ ਖੋਲੇ ਹੁਣ ਇਹ ਮੋਤਰ ਮੋਤਰ ਵੀ ਖੋਣੀ ਐ ਉਹਨੂੰ ਦੇਖਣ ਨੂੰ ਐ ਇਹ ਇਹ ਸੀ ਸ਼ਬਦ ਬੇਮਾਨ ਸਾਹਿਬ ਇਹ ਗੱਲਾਂ ਅੱਧੀਆਂ ਰਹਿੰਦੀਆਂ ਨੇ ਤੁਸੀਂ ਵਿੱਚੋਂ ਚੱਲੇ ਹੋ ਤੁਸੀਂ ਪਹਿਲੇ ਸਤੋਂ ਹੀ ਫਾਈਨਲ ਕਰਨਾ ਚਾਹੁੰਦੇ ਹੋ ਵੀ ਮੋਰਚਾ ਲੱਗੂਗਾ ਕਿ ਨਹੀਂ ਲੱਗੂਗਾ ਇਹਦਾ ਸਾਡਾ ਡਿਸੀਜਨ ਸੀ ਵੀ ਜਦੋਂ ਥਾਰਾਮ ਨੇ ਮੰਗਾ ਕਿ ਮੋਰਚੇ ਦੇ ਬਾਰੇ ਗੱਲ ਹੋ ਗਈ ਵਾਚ ਬੈਠ ਕੇ ਫਿਰ ਫਾਈਨਲ ਕਰਾਂਗੇ ਮੋਰਚਾ ਲਾਉਣਾ ਚਾਹੀਦਾ ਹੈ ਕਿ ਨਹੀਂ ਲਾਉਣਾ ਚਾਹੀਦਾ ਇਸ ਗੱਲ ਤੋਂ ਮੁੱਖ ਮੰਤਰੀ ਸਾਹਿਬ ਸਾਨੂੰ ਵਿਚ ਵਿਚਾਲੋ ਇਹ ਕਹਿ ਕੇ ਚਲੇ ਗਏ ਵੀ ਜਿਹੜੀਆਂ ਪਹਿਲੀਆਂ ਮੰਗਾਂ ਮੰਨੀਆਂ ਨੇ ਉਹ ਵੀ ਸਾਰੀਆਂ ਖਤਮ ਤੇ ਜਾਓ ਜਿਹੜਾ ਕੁਝ ਕਰਨਾ ਕਰ ਮੈਂ ਨਹੀਂ ਕਰਦਾ ਜਦੋਂ ਅਸੀਂ ਇੰਦੀ ਚੀਜ਼ ਐਤਰ ਵੀ ਕੀਤਾ ਉਹਨਾਂ ਨੂੰ ਬੀਜੇ ਤੁਸੀਂ ਕਹਿੰਦੇ ਹੋ ਵੀ ਮੀਟਿੰਗ ਕਰ ਰਹੇ ਆ ਆਪਾਂ ਮੀਟਿੰਗ ਦਿੰਨੇ ਆ ਵੀ ਤੁਸੀਂ ਮੀਟਿੰਗ ਦਿੰਦੀ ਉਹ ਤੋਂ ਜਦੋਂ ਜਦੋਂ ਅਸੀਂ ਪ੍ਰੋਗਰਾਮ ਰੱਖਦੇ ਆ ਜਦੋਂ ਇਸ ਗਲਤੀ ਉਹ ਤੜਕ ਗਿਆ ਵੀ ਅਸੀਂ ਮੈਂ ਸਭ ਤੋਂ ਦਰਦੇ ਨੇ ਮੀਟਿੰਗ ਨਹੀਂ ਦਿੱਤੀ ਕਦੇ ਸਰਕਾਰਾਂ ਜਨਤਕ ਲੀਡਰਾਂ ਤੋਂ ਜਨਤਕ ਜਥੇਬੰਦੀ ਤੋਂ ਡਰਦੀਆਂ ਹੁੰਦੀਆਂ ਨੇ ਇਸ ਕਰਕੇ ਭਰਾਓ ਇਹ ਨਾ ਕਹਿਣ ਤੋਂ ਗੱਲ ਤੋੜਨ ਤੋਂ ਬਾਅਦ ਅੱਜ ਸਵੇਰੇ ਵੱਡੀ ਪੰਦਰ ਤੇ ਛਾਪੇਮਾਰੀ ਕਰਕੇ ਜਿਹੜੀ ਲਗਭਗ 10 ਵੀਕਲ ਮੇਰੇ ਆਏ ਨੇ ਰਾਤ ਨੂੰ ਸੈਂਕੜਿਆਂ ਚ ਕਿਸਾਨ ਲਗਮਾਂ ਦੇ ਘਰਾਂ ਦੇ ਛਾਪੇ ਮਾਰੀ ਕੀਤੀ ਐ ਦਰਜਣਾ ਕਿਸਾਨ ਗਿਰਫਤਾਰ ਕੀਤੇ ਨੇ ਜਿਹੜੀ ਉਹੀ ਕਾਲਪੂ ਵਾਲਾ ਹਾਲਤ ਬਣਾਇਆ ਹੋਇਆ ਇਸ ਹਾਲਤ ਚ ਮੈਂ ਐਸਕੇਮ ਦੇ ਆਗੂ ਹੁੰਦਾ ਹੋਇਆ ਸਾਰੀਆਂ ਐਸਕੇਮ ਦੇ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਅੱਜ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਅਰਥੀਆਂ ਖੂਕੀਆਂ ਜਾਣ ਇਹ ਰੋਸ ਪ੍ਰਗਟਾਵਾ ਕੀਤਾ ਜਾਵੇ ਉਹਨਾਂ ਦੇ ਪੂਤਲੇ ਖੂਕੇ ਜਾਣ ਤੇ ਕੱਲ ਦੀ ਤਿਆਰੀ ਕਰੋ ਕੱਲ ਵਾਸਤੇ ਬੰਦਿਆਂ ਨੂੰ ਇਕੱਠੇ ਕਰੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ 34 ਸੈਕਟਰ ਦੇ ਵਿੱਚ ਕੋਈ ਜਗ੍ਹਾ ਲਾਟ ਕਰੇ ਸਾਨੂੰ ਆਪਦਾ ਪ੍ਰਦਰਸ਼ਨ ਕਰਨ ਦਿਓ ਇਹ ਜਮੂਰੀ ਹੱਕ ਦੀ ਬਹਾਲੀ ਨੂੰ ਨਾ ਖੋਹੋ ਤੁਹਾ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਤੁਸੀਂ ਸਾਨੂੰ ਥਾਂ ਦਿਓ ਨਾਮ ਲੈਣ ਦੀ ਹਾਲਤ ਦੇ ਵਿੱਚ ਕੀ ਕਰਨਾ ਹੈ ਕੀ ਨਹੀਂ ਕਰਨਾ ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆਂ ਵੀ ਤੁਸੀਂ ਆਪਣੀ ਤਿਆਰੀ ਕਰੋ ਉਹ ਫੈਸਲਾ ਅਸੀਂ ਤੁਹਾਨੂੰ ਸ਼ਾਮ ਨੂੰ ਦੱਸਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ